ਰੈਡੀ। ਇਹ ਉਸ ਵੇਲੇ ਦੀ ਗੱਲ ਹੈ ਜਦੋਂ ਆਵਾਜਾਈ ਦੇ ਬਹੁਤੇ ਸਾਧਨ ਨਹੀਂ ਸਨ ਡੰਡੀ। ਟਾਵੇਂ-ਟਾਵੇਂ ਮੁੱਖ ਅੱਡਿਆਂ ਤੋਂ ਟਾਂਗੇ ਚੱਲਦੇ ਸਨ ਅਤੇ ਅਕਸਰ ਲੋਕ ਪੈਦਲ ਹੀ ਸਫ਼ਰ ਕਰਦੇ ਸਨ ਡੰਡੀ। ਮੱਸਿਆ ਦੇ ਦਿਨ ਲੋਕ ਟਾਂਗੇ ਉੱਤੇ ਸ਼ਹਿਰ ਜਾਂਦੇ ਸਨ ਡੰਡੀ। ਸਾਈਕਲ ਕਿਸੇ ਖਾਸ ਜਾਂ ਅਮੀਰ ਬੰਦੇ ਕੋਲ ਹੁੰਦਾ ਸੀ ਡੰਡੀ। ਢੋਆ-ਢੁਆਈ ਲਈ ਗੱਡੇ ਵਰਤੇ ਜਾਂਦੇ ਸਨ, ਜਿਨ੍ਹਾਂ ਰਾਹੀਂ ਜਿਣਸ ਵੇਚੀ ਜਾਂਦੀ ਸੀ ਡੰਡੀ। ਮਨੋਰੰਜਨ ਲਈ ਲੋਕ ਸੰਪਰਕ ਵਿਭਾਗ ਡਾਕੂਮੈਂਟਰੀ ਫਿਲਮਾਂ ਦਿਖਾਉਂਦਾ ਸੀ ਜਾਂ ਗੁਰਚਰਨ ਭਾ ਦੇ ਨਾਟਕ ਦੇਖੇ ਜਾਂਦੇ ਸਨ ਡੰਡੀ। ਇਹ ਲੋਕ ਜਲਦੀ ਉੱਠਦੇ ਅਤੇ ਜਲਦੀ ਸੌਂਦੇ ਸਨ ਡੰਡੀ। ਬਿਜਲੀ ਅਜੇ ਆਈ ਨਹੀਂ ਸੀ, ਸਿਰਫ਼ ਲਾਲਟੈਨ ਜਾਂ ਦੀਵੇ ਦੀ ਰੋਸ਼ਨੀ ਹੁੰਦੀ ਸੀ ਡੰਡੀ। ਪਹਿਲਾਂ ਰੇਡੀਓ ਆਇਆ, ਲੋਕ ਕਹਿੰਦੇ ਸਨ ਕਿ ਇਸ ਵਿੱਚ ਬੰਦੇ ਬੋਲਣਗੇ। ਫਿਰ ਬਿਜਲੀ ਅਤੇ ਟੈਲੀਵਿਜ਼ਨ ਆਇਆ ਡੰਡੀ। ਹੈਰਾਨੀ ਦੀ ਗੱਲ ਹੈ ਕਿ ਲਾਲਟੈਨ ਦੀ ਰੋਸ਼ਨੀ ਵਿੱਚ ਪੜ੍ਹੇ ਬੱਚੇ ਆਈ ਪੀ ਐੱਸ, ਆਈ ਏ ਐੱਸ ਅਫ਼ਸਰ ਅਤੇ ਹੋਰ ਉੱਚ ਅਹੁਦਿਆਂ ਉੱਤੇ ਪਹੁੰਚੇ ਡੰਡੀ। ਲੋਕ ਆਪਣੀ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਕਚਹਿਰੀ, ਡਾਕਖਾਨਾ, ਰੇਲਵੇ ਸਟੇਸ਼ਨ, ਦਫ਼ਤਰ, ਹਸਪਤਾਲ ਟਾਂਗਿਆਂ ਉੱਤੇ ਹੀ ਜਾਂਦੇ ਸਨ ਡੰਡੀ। ਸਕੂਲ ਵਿੱਚ ਵੀ ਬੱਚਿਆਂ ਨੂੰ ਟਾਂਗੇ ਉੱਤੇ ਜਾਣਾ ਪੈਂਦਾ ਸੀ ਡੰਡੀ। ਗਮੀ ਖੁਸ਼ੀ ਵਿੱਚ ਵੀ ਆਮ ਤੌਰ ਉੱਤੇ ਟਾਂਗਿਆਂ ਦੀ ਸਵਾਰੀ ਕੀਤੀ ਜਾਂਦੀ ਸੀ ਡੰਡੀ। ਬਰਾਤਾਂ ਵੀ ਟਾਂਗਿਆਂ ਉੱਤੇ ਹੀ ਆਉਂਦੀਆਂ ਜਾਂਦੀਆਂ ਸਨ ਡੰਡੀ। ਅੰਮ੍ਰਿਤਸਰ ਦੇ ਰਾਮ ਬਾਗ ਤੋਂ ਲੈ ਕੇ ਹਾਲ ਗੇਟ ਤੱਕ ਟਾਂਗੇ ਚੱਲਦੇ ਸਨ ਡੰਡੀ। ਸਵਾਰੀਆਂ ਘੋੜੇ ਦੀ ਟਾਪ ਉੱਤੇ ਮੁਗਧ ਹੋ ਕੇ ਰੈਡੀ ਇਲਾਹੀ ਆਨੰਦ ਮਾਣਦੀਆਂ ਸਨ ਡੰਡੀ। ਟਾਂਗੇ ਦਾ ਕਿਰਾਇਆ ਨਾਮਾਤਰ ਸੀ ਡੰਡੀ। ਹੁਣ ਮਸ਼ੀਨੀ ਵਾਹਨਾਂ ਦੇ ਯੁੱਗ ਨੇ ਟਾਂਗਿਆਂ ਨੂੰ ਗੁੰਮਨਾਮੀ ਵਿੱਚ ਗਵਾਚਣ ਲਈ ਮਜਬੂਰ ਕਰ ਦਿੱਤਾ ਹੈ ਡੰਡੀ। ਜੋ ਲੋਕਾਂ ਦਾ ਮੁੱਖ ਰੋਟੀ ਰੋਜੀ ਦਾ ਧੰਦਾ ਸੀ, ਉਹ ਟਾਂਗਾ ਲੋਪ ਹੋ ਗਿਆ ਹੈ ਡੰਡੀ। ਨਾ ਕਿਤੇ ਸ਼ਹਿਰ ਅਤੇ ਨਾ ਹੀ ਪਿੰਡ ਵਿੱਚ ਨਜ਼ਰ ਆਉਂਦਾ ਹੈ ਡੰਡੀ। ਇਹ ਟਾਂਗੇ ਵਾਲੇ ਜਾਂ ਤਾਂ ਮਜ਼ਦੂਰ ਬਣ ਗਏ ਜਾਂ ਜੁਗਾੜੀ ਕੁੜਕ ਕੁੜਕਿਆਂ ਉੱਤੇ ਥਰੀ ਵੀਲਰ ਚਲਾ ਕੇ ਆਪਣੇ ਬੱਚਿਆਂ ਦਾ ਪੇਟ ਪਾਲ ਰਹੇ ਹਨ ਡੰਡੀ। ਟਾਂਗੇ ਹੁਣ ਤੁਹਾਨੂੰ ਨਮੂਨੇ ਵਾਸਤੇ ਅਜਾਇਬ ਘਰਾਂ ਵਿੱਚ ਮਿਲ ਸਕਦੇ ਹਨ ਡੰਡੀ। ਜੋ ਸਰਦਾਰੀ ਟਾਂਗੇ ਦੀ ਸਵਾਰੀ ਦੀ ਸੀ, ਉਹ ਹੁਣ ਦੇ ਪ੍ਰਦੂਸ਼ਣ ਵਾਲੇ ਨਵੀਂ ਮਸ਼ੀਨਰੀ ਵਹੀਕਲ ਦੀ ਨਹੀਂ ਹੈ ਡੰਡੀ। ਜੀ ਕਰਦਾ ਹੈ ਕਿ ਇਹ ਦਿਨ ਫਿਰ ਆ ਜਾਣ ਜੋ ਲੋਪ ਹੋ ਗਏ ਹਨ ਡੰਡੀ। ਸੱਠ ਤੋਂ ਸੱਤਰ ਸਾਲ ਦੇ ਪਿੰਡਾਂ ਵਿੱਚ ਵਸਦੀ ਆਖਰੀ ਪੀੜ੍ਹੀ, ਜਿਨ੍ਹਾਂ ਦੇ ਅਜੀਬੋ-ਗਰੀਬ ਅਤੇ ਅਨੋਖੇ ਨਾਂ ਸਨ, ਜਿਨ੍ਹਾਂ ਦੇ ਨਾਵਾਂ ਨਾਲ ਸਾਡਾ ਜੀਵਨ ਬੀਤਿਆ, ਜਿਨ੍ਹਾਂ ਦੇ ਨਾਂ ਸੁਣ ਕੇ ਉਹਨਾਂ ਦੀ ਵੱਟੀ ਹੋਈ ਘੂਰੀ ਨਾਲ ਅਸੀਂ ਡਰ ਜਾਂਦੇ ਸੀ, ਭਾਵੇਂ ਉਹ ਸਾਡੇ ਚਾਚੇ ਤਾਏ ਹੋਣ ਜਾਂ ਬਾਬੇ, ਜਿਨ੍ਹਾਂ ਨੇ ਟਾਂਗੇ ਦੀ ਸਵਾਰੀ ਦਾ ਆਨੰਦ ਮਾਣਿਆ ਹੈ। ਹੁਣ ਸਾਡੀ ਨਵੀਂ ਪੀੜ੍ਹੀ ਦੇ ਆਉਣ ਨਾਲ ਉਹਨਾਂ ਦੀ ਉਮਰ ਨਾਲ ਉਹ ਖਤਮ ਹੋ ਜਾਣਗੇ ਡੰਡੀ। ਦੇਖਣ ਨੂੰ ਨਹੀਂ ਮਿਲਣਗੇ ਡੰਡੀ। ਕਿੰਨੇ ਅਜਿਹੇ ਨਾਮ ਅਤੇ ਟਾਂਗੇ ਦੀ ਸਵਾਰੀ ਦਾ ਆਨੰਦ ਪਿੰਡਾਂ ਵਿੱਚ ਬੰਦਿਆਂ ਦੇ ਜਾਣ ਨਾਲ ਹੀ ਮਰ ਜਾਣਗੇ ਡੰਡੀ।